ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਬਿਜ਼ਨਸ ਗਰੋਥ ਦੇ ਇੱਕ ਅਜਿਹੇ ਤਰੀਕੇ ਦੀ ਗੱਲ ਕਰਨ ਜਾ ਰਿਹਾ ਜਿਸ ਦੇ ਨਾਲ ਤੁਹਾਡੀ ਸੇਲ ਆਟੋਮੈਟਿਕਲੀ ਇਨਕਰੀਜ਼ ਹੋ ਜਾਏਗੀ। ਬਿਜ਼ਨਸ ਨੂੰ ਗਰੋ ਕਰਨ ਦੇ ਲਈ ਮਿਹਨਤ ਦੇ ਨਾਲ ਨਾਲ ਬਹੁਤ ਸਾਰੀਆਂ ਐਸੀਆਂ ਸਟ੍ਰੈਟਜੀਜ਼ ਹੁੰਦੀਆਂ ਨੇ ਜਿਸ ਦੇ ਨਾਲ ਅਸੀਂ ਆਪਣੇ ਬਿਜ਼ਨਸ ਨੂੰ ਇੱਕ ਲੰਬੀ ਉਛਾਲ ਦੇ ਸਕਦੇ ਹਾਂ, ਇੱਕ ਨਵੇਂ ਲੈਵਲ ਤੇ ਸੈਟਅਪ ਕਰ ਸਕਦੇ ਹਾਂ। ਇਹਨਾਂ ਸਟ੍ਰੈਟਜੀ ਦੇ ਨਾਲ ਹੀ ਅਸੀਂ ਕਸਟਮਰ ਨੂੰ ਅਟਰੈਕਟ ਕਰ ਸਕਦੇ ਹਾਂ ਔਰ ਆਪਣੀ ਚੀਜ਼ਾਂ ਦੀ ਜਿਹੜੀ ਵਿਕਰੀ ਹੈ ਉਹ ਡਬਲ ਕਰ ਸਕਦੇ ਹਾਂ ਜਾਂ 10 ਗੁਣਾ ਤੱਕ ਵਧਾ ਸਕਦੇ ਹਾਂ। ਸਤਿ ਸ਼੍ਰੀ ਅਕਾਲ, ਮੈਂ Ranjit Pal. ਦੋਸਤੋ, ਮੈਂ ਅਕਸਰ ਬਿਜ਼ਨਸ ਦੇ ਨਾਲ ਨਾਲ ਬਿਜ਼ਨਸ ਦੀਆਂ ਸਟ੍ਰੈਟਜੀਜ਼ ਵੀ ਦੱਸਦਾ ਹਾਂ ਕਿ ਬਿਜ਼ਨਸ ਨੂੰ ਅਸੀਂ ਕਿਵੇਂ ਇਨਕਰੀਜ਼ ਕਰ ਸਕਦੇ ਹਾਂ ਔਰ ਆਪਣੀ ਸੇਲ ਨੂੰ ਕਿਵੇਂ ਇਫੈਕਟ ਕਰ ਸਕਦੇ ਹਾਂ ਔਰ ਸੇਲ ਨੂੰ ਕਿਵੇਂ ਵਧਾ ਸਕਦੇ ਹਾਂ। ਪਰ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਪ੍ਰੋਡਕਟ ਬੇਸਡ ਬਿਜ਼ਨਸ ਦੀ ਅਜਿਹੀ ਸਟ੍ਰੈਟਜੀ ਤੁਹਾਡੇ ਨਾਲ ਸ਼ੇਅਰ ਕਰੂੰਗਾ ਜਿਸ ਦੇ ਨਾਲ ਤੁਹਾਡੀ ਸੇਲ ਤੇ ਇਨਕਰੀਜ਼ ਹੋਏਗੀ ਹੋਏਗੀ, ਨਾਲ ਤੁਹਾਡੇ ਨਾਲ ਕਸਟਮਰ ਵੀ ਜੁੜੇ ਰਹਿਣਗੇ ਔਰ ਚਾਹੇ ਉਹ ਵੈਬਸਾਈਟ ਦੇ ਉੱਪਰ ਵਿਜ਼ਿਟ ਕਰਨ, ਚਾਹੇ ਤੁਹਾਡੇ ਸਟੋਰ ਦੇ ਉੱਪਰ ਵਿਜ਼ਿਟ ਕਰਨ, ਉਹ ਤੁਹਾਨੂੰ ਪਸੰਦ ਵੀ ਕਰਨਗੇ ਔਰ ਲੋਕਾਂ ਨੂੰ ਰਿਕਮੈਂਡ ਵੀ ਕਰਨਗੇ। ਜ਼ਿਆਦਾ ਸਸਪੈਂਸ ਨਾ ਰੱਖਦੇ ਹੋਏ ਆਓ ਹੁਣ ਉਸ ਸਟ੍ਰੈਟਜੀ ਦੀ ਗੱਲ ਕਰਦੇ ਹਾਂ। ਇਸ ਸਟ੍ਰੈਟਜੀ ਦਾ ਨਾਂ ਹੈ ਪੈਕਿੰਗ ਜਾਂ ਫਿਰ ਪੈਕੇਜਿੰਗ। ਦੋਸਤੋ, ਤੁਸੀਂ ਬਹੁਤ ਜਗ੍ਹਾ ਸੁਣਿਆ ਹੋਣਾ ਕਿ "Don't judge a book by its cover", ਪਰ ਇਹ ਕਹਾਵਤ ਹਰ ਜਗ੍ਹਾ ਸੂਟ ਨਹੀਂ ਹੁੰਦੀ, ਖਾਸ ਕਰਕੇ ਪੈਕੇਜਿੰਗ ਦੇ ਮਾਮਲੇ ਦੇ ਵਿੱਚ, ਕਿਉਂਕਿ ਅੱਜ ਕੱਲ੍ਹ AI ਦਾ ਜ਼ਮਾਨਾ ਆ ਗਿਆ ਔਰ ਹਰ ਬੰਦਾ ਜੋ ਹੈ ਪੈਕੇਜਿੰਗ ਨੂੰ ਦੇਖ ਕੇ ਅਟਰੈਕਟ ਹੁੰਦਾ ਹੈ। ਬਹੁਤ ਸਾਰੇ ਲੋਕ AI model ਨੂੰ ਯੂਜ਼ ਕਰਕੇ ਬਹੁਤ ਅਟਰੈਕਟਿਵ ਅਟਰੈਕਟਿਵ ਪੈਕੇਜਿੰਗ ਨੂੰ ਲਾਂਚ ਕਰਦੇ ਨੇ, ਜਿਸ ਦੇ ਨਾਲ ਕਸਟਮਰ ਅਟਰੈਕਟ ਹੋ ਕੇ ਚੀਜ਼ਾਂ ਨੂੰ ਖਰੀਦਦਾ ਹੈ। ਪੰਜਾਬੀ ਵਿੱਚ ਤਾਂ ਇਸ ਤਰ੍ਹਾਂ ਦੀ ਸੱਜ ਸਜਾਵਟ ਵਾਸਤੇ ਕਹਾਵਤ ਵੀ ਵਰਤੀ ਜਾਂਦੀ ਹੈ ਕਿ ਜੇ ਅੱਖਾਂ ਨਾਲ ਨਹੀਂ ਖਾਧਾ ਤੇ ਮੂੰਹ ਨੇ ਕੀ ਖਾਣਾ ਹੈ। ਜੇ ਤੁਸੀਂ ਦੇਖਿਆ ਹੋਣਾ ਕਿ ਬਹੁਤ ਸਾਰੀਆਂ ਸਵਾਦਿਸ਼ਟ ਡਿਸ਼ ਜਿਹੜੀਆਂ ਨੇ ਉਹਨਾਂ ਨੂੰ ਸਜਾਇਆ ਜਾਂਦਾ ਹੈ। ਜੇ ਖਾਣ ਵਾਲੀਆਂ ਚੀਜ਼ਾਂ ਨੂੰ ਸਜਾਇਆ ਜਾਂਦਾ ਤੇ ਪਹਿਨਣ ਵਾਲੀਆਂ ਚੀਜ਼ਾਂ ਨੂੰ ਜਾਂ ਹੋਰ ਕਿਸੇ ਪ੍ਰੋਡਕਟ ਨੂੰ ਕਿਉਂ ਨਹੀਂ ਸਜਾਇਆ ਜਾ ਸਕਦਾ? ਇਸੇ ਕਰਕੇ ਜੇ ਤੁਸੀਂ ਆਪਣੇ ਪ੍ਰੋਡਕਟ ਨੂੰ ਇੱਕ ਵਧੀਆ ਲੈਵਲ ਤੇ ਪੈਕ ਕਰਕੇ ਵੇਚਦੇ ਹੋ ਤੇ ਮੈਨੂੰ ਲੱਗਦਾ ਕਿ ਤੁਸੀਂ ਜਿਹੜੀ ਆਪਣੀ ਸੇਲ ਨੂੰ ਡਬਲ ਕਰ ਸਕਦੇ ਹੋ, ਤਿੰਨ ਗੁਣਾ ਕਰ ਸਕਦੇ ਹੋ। ਇਸ ਦੇ ਨਾਲ ਨਾਲ ਹੀ ਇਨਰ ਪ੍ਰੋਡਕਟ ਦੀ ਜਿਹੜੀ ਕੁਆਲਿਟੀ ਹੈ, ਉਹਦੇ ਨਾਲ ਨਾਲ ਆਊਟਰ ਪ੍ਰੋਡਕਟ ਦੀ ਕੁਆਲਿਟੀ ਦੇ ਉੱਪਰ ਵੀ ਧਿਆਨ ਦੇਣਾ ਪੈਂਦਾ ਹੈ। ਜਿਵੇਂ ਕਿ ਅਸੀਂ ਗੱਲ ਕਰਦੇ ਹਾਂ ਕਿ ਇੰਜਨ ਜਿੱਡਾ ਮਰਜ਼ੀ ਵਧੀਆ ਹੋਵੇ ਗੱਡੀ ਦਾ, ਜੇ ਉਸ ਦਾ ਪੇਂਟ ਅੱਛੀ ਤਰ੍ਹਾਂ ਨਹੀਂ ਹੈਗਾ, ਉਹਦੀ ਮਾਡਲਿੰਗ ਅੱਛੀ ਤਰ੍ਹਾਂ ਨਹੀਂ ਕੀਤੀ ਹੋਈ, ਤੇ ਕੋਈ ਵੀ ਨਹੀਂ ਖਰੀਦੇਗਾ। ਔਰ ਇਹ ਡਿਪੈਂਡ ਕਰਦਾ ਕਿ ਜਿੰਨੀ ਦੇਰ ਤੱਕ ਤੁਹਾਡੀ ਅੱਖਾਂ ਨੂੰ ਕੋਈ ਚੀਜ਼ ਚੰਗੀ ਨਹੀਂ ਲੱਗਦੀ, ਉਹਦੀ ਪੈਕੇਜਿੰਗ ਚੰਗੀ ਨਹੀਂ ਲੱਗਦੀ, ਉਨੀ ਦੇਰ ਤੱਕ ਉਸ ਵੱਲ ਬੰਦਾ ਕੋਈ ਵੀ ਅਟਰੈਕਟ ਨਹੀਂ ਹੋਵੇਗਾ। ਪੈਕਿੰਗ ਨੂੰ ਖੂਬਸੂਰਤ ਤੇ ਯੂਨੀਕ ਬਣਾਉਣ ਦੇ ਬਹੁਤ ਸਾਰੇ ਤਰੀਕੇ ਨੇ ਮਾਰਕੀਟ ਦੇ ਵਿੱਚ, ਜਿਹਨਾਂ ਦੇ ਨਾਲ ਹਮੇਸ਼ਾ ਪ੍ਰੋਡਕਟ ਦੀ ਸੇਲ ਵਧੀ ਹੈ। ਚਾਹੇ ਅਸੀਂ ਫੂਡ ਆਈਟਮਸ ਦੀ ਗੱਲ ਕਰ ਲਈਏ, ਚਾਹੇ ਅਸੀਂ ਹੋਰ ਕਿਸੇ ਪ੍ਰੋਡਕਟ ਦੀ ਗੱਲ ਕਰ ਲਈਏ। ਜੇ ਇੱਕ ਵਧੀਆ ਸ਼ੋਰੂਮ ਦੇ ਵਿੱਚ ਵਧੀਆ ਸ਼ਰਟਾਂ ਵਿਕਦੀਆਂ ਨੇ ਤੇ ਰੇਟ ਅਲੱਗ ਹੁੰਦਾ ਹੈ। ਜੇ ਅਸੀਂ ਉਸੇ ਸ਼ਰਟ ਨੂੰ ਕਿਸੇ ਆਮ ਮਾਰਕੀਟ ਦੇ ਵਿੱਚ ਆਮ ਦੁਕਾਨ ਤੋਂ ਲਈਏ ਤੇ ਰੇਟ ਅਲੱਗ ਹੋ ਜਾਂਦਾ ਹੈ। ਇਸ ਕਰਕੇ ਇਹ ਡਿਪੈਂਡ ਕਰਦਾ ਹੈ ਕਿ ਤੁਸੀਂ ਕਿਸ ਪੈਕਿੰਗ ਦੇ ਵਿੱਚ, ਕਿਸ ਦੁਕਾਨ ਦੇ ਵਿੱਚ ਇਹ ਚੀਜ਼ ਰੱਖ ਰਹੇ ਹੋ, ਤਾਂ ਕਿ ਤੁਸੀਂ ਉਹਦਾ ਰੇਟ ਵਧਾ ਸਕੋ। ਆਓ ਹੁਣ ਅਸੀਂ ਇਹ ਜਾਣਦੇ ਹਾਂ ਕਿ ਪੈਕਿੰਗ ਕਰਨ ਵੇਲੇ ਸਾਨੂੰ ਕਿਹੜੇ-ਕਿਹੜੇ ਪੁਆਇੰਟ ਆਪਣੇ ਧਿਆਨ ਦੇ ਵਿੱਚ ਰੱਖਣੇ ਤਾਂ ਕਿ ਅਸੀਂ ਆਪਣੇ ਪ੍ਰੋਡਕਟ ਦੀ ਸੇਲ ਨੂੰ ਇਨਕਰੀਜ਼ ਕਰ ਸਕੀਏ। ਸਭ ਤੋਂ ਪਹਿਲੇ ਨੰਬਰ ਤੇ ਆਉਂਦਾ ਹੈ ਯੂਨੀਕਨੈਸ। ਆਪਣੇ ਪੈਕ ਨੂੰ ਇੰਨਾ ਕੁ ਜ਼ਿਆਦਾ ਯੂਨੀਕ ਬਣਾਓ, ਇੰਨਾ ਕੁ ਜ਼ਿਆਦਾ ਡਿਫਰੈਂਟ ਬਣਾਓ ਤਾਂ ਕਿ ਲੋਕ ਤੁਹਾਡੇ ਪੈਕ ਨੂੰ ਦੁਬਾਰਾ ਦੁਬਾਰਾ ਦੇਖਣ ਔਰ ਕਈ ਵਾਰ ਲੋਕ ਪੈਕਿੰਗ ਕਰਕੇ ਹੀ ਪ੍ਰੋਡਕਟ ਖਰੀਦ ਲੈਂਦੇ ਨੇ। ਜੇਕਰ ਤਾਂ ਪ੍ਰੋਡਕਟ ਤੁਹਾਡੇ ਸਟੋਰ ਤੇ ਪਿਆ ਹੈ ਔਰ ਤੁਹਾਡਾ ਹੀ ਸਟੋਰ ਹੈ, ਫਿਰ ਤਾਂ ਚਾਹੇ ਤੁਸੀਂ ਜਿਵੇਂ ਦੀ ਮਰਜ਼ੀ ਪੈਕਿੰਗ ਚਲਾ ਕੇ ਆਪਣਾ ਕੰਮ ਚਲਾ ਸਕਦੇ ਹੋ। ਜੇਕਰ ਤੁਹਾਡਾ ਪ੍ਰੋਡਕਟ ਯੂਨੀਕ ਹੋਏਗਾ, ਜੇਕਰ ਤੁਹਾਡਾ ਪ੍ਰੋਡਕਟ ਜਿਹੜਾ ਹੈਗਾ ਉਹਦੀ ਪੈਕੇਜਿੰਗ ਡਿਫਰੈਂਟ ਹੋਏਗੀ, ਤਾਂ ਓਬਵੀਅਸਲੀ ਲੋਕ ਉਸ ਪ੍ਰੋਡਕਟ ਨੂੰ ਨੋਟਿਸ ਵੀ ਕਰਨਗੇ ਔਰ ਟਰਾਈ ਕਰਨ ਦੀ ਕੋਸ਼ਿਸ਼ ਵੀ ਕਰਨਗੇ।
ਇਸ ਕਰਕੇ ਲੋਕ ਉਸ ਪ੍ਰੋਡਕਟ ਨੂੰ ਖਰੀਦਣ ਦੀ ਵੀ ਕੋਸ਼ਿਸ਼ ਕਰਨਗੇ। ਦੋਸਤੋ, ਇਸ ਦੀ ਸਭ ਤੋਂ ਰੀਅਲ ਐਗਜ਼ਾਮਪਲ ਹੈ ਪੇਪਰ ਬੋਟ ਦੀ। ਜਦੋਂ ਪੇਪਰ ਬੋਟ ਮਾਰਕੀਟ ਦੇ ਵਿੱਚ ਆਇਆ ਸੀ ਤਾਂ ਲੋਕੀ ਸਿਰਫ ਇਸ ਕਰਕੇ ਖਰੀਦਦੇ ਸੀ ਕਿ ਇਹ ਹੈ ਕੀ, ਸਿਰਫ ਉਸ ਨੂੰ ਟੇਸਟ ਕਰਨ ਦੇ ਚੱਕਰ 'ਚ, ਉਸ ਦੀ ਜਿਹੜੀ ਪੈਕੇਜਿੰਗ ਆ ਉਸ ਦੇ ਚੱਕਰ 'ਚ ਪਤਾ ਨਹੀਂ ਲੋਕਾਂ ਨੇ ਕਿੰਨੀ ਕੁ ਵਾਰ ਖਰੀਦਿਆ ਹੋਣਾ, ਔਰ ਕਈ ਲੋਕਾਂ ਨੇ ਇਸ ਕਰਕੇ ਵੀ ਖਰੀਦਿਆ ਹੋਣਾ ਕਿ ਦੇਖੀਏ ਇਹ ਹੈ ਕੀ ਚੀਜ਼। ਔਰ ਅਗਰ ਅਸੀਂ ਇਸ ਤਰੀਕੇ ਦੀ ਪੈਕੇਜਿੰਗ ਕਰਕੇ ਡਿਫਰੈਂਟ ਡਿਫਰੈਂਟ ਸ਼ਾਪ ਦੇ ਉੱਪਰ ਇਹਨੂੰ ਲਗਾਉਂਦੇ ਹਾਂ ਤੇ ਮੈਨੂੰ ਲੱਗਦਾ ਕਿ ਲੋਕ ਅਟਰੈਕਟ ਵੀ ਹੋਣਗੇ ਔਰ ਤੁਹਾਡੇ ਪ੍ਰੋਡਕਟ ਨੂੰ ਖਰੀਦਣਗੇ, ਚਾਹੇ ਉਹਨਾਂ ਨੂੰ ਉਸ ਚੀਜ਼ ਦੀ ਲੋੜ ਹੋਵੇ ਚਾਹੇ ਫਿਰ ਲੋੜ ਨਾ ਹੋਵੇ। ਇਸ ਦੇ ਨਾਲ ਅਸੀਂ ਇੱਕ ਹੋਰ ਐਗਜ਼ਾਮਪਲ ਕੋਟ ਕਰ ਸਕਦੇ ਹਾਂ, ਉਹ ਹੈ ਕਿੰਡਰ ਜੋਏ ਦੀ। ਕਿੰਡਰ ਜੋਏ ਦੀ ਅਗਰ ਅਸੀਂ ਮਾਰਕੀਟ ਵੈਲਿਊ ਦੇਖੀਏ ਔਰ ਅਸੀਂ ਉਸ ਦੀ ਪ੍ਰੋਡਕਟ ਦੀ ਵੈਲਿਊ ਦੇਖੀਏ ਤੇ ਬਹੁਤ ਜ਼ਿਆਦਾ ਡਿਫਰੈਂਸ ਲੱਗਦਾ, ਕਿਉਂਕਿ ਉਸਨੇ ਪੈਕੇਜਿੰਗ ਹੀ ਇੰਨੀ ਵਧੀਆ ਕਰ ਦਿੱਤੀ ਹੈ ਕਿ ਲੋਕ ਉਸਦੇ ਪੈਸੇ ਜ਼ਿਆਦਾ ਦੇਣ ਨੂੰ ਵੀ ਮਜਬੂਰ ਹੋ ਜਾਂਦੇ ਨੇ। ਉਸਦੀ ਪੈਕੇਜਿੰਗ ਇੰਨੀ ਵਧੀਆ ਸੀ ਕਿ ਉਹ ਆਪਣੇ ਆਪ ਨੂੰ ਮਾਰਕੀਟ ਦੇ ਵਿੱਚ ਓਵਰ ਪ੍ਰਾਈਸ ਕਰਕੇ ਵੇਚ ਰਿਹਾ ਸੀ, ਫਿਰ ਵੀ ਉਸਦਾ ਪ੍ਰੋਡਕਟ ਜਿਹੜਾ ਮਾਰਕੀਟ 'ਚ ਵਿਕ ਰਿਹਾ ਸੀ। ਆਓ ਹੁਣ ਦੋਸਤੋ, ਅਸੀਂ ਪੈਕੇਜਿੰਗ ਦੇ ਅਗਲੇ ਮਾਡਲ ਦੀ ਗੱਲ ਕਰਦੇ ਹਾਂ, ਜੋ ਹੈ ਸੀਜ਼ਨ ਪੈਕਿੰਗ। ਕਸਟਮਰ ਨੂੰ ਅਟਰੈਕਟ ਕਰਨ ਦਾ ਇਹ ਇੱਕ ਬਹੁਤ ਹੀ ਵਧੀਆ ਤਰੀਕਾ ਹੈ। ਇਸ ਦੇ ਵਿੱਚ ਪੈਸੇ ਤਾਂ ਥੋੜ੍ਹੇ ਐਕਸਟਰਾ ਲੱਗਦੇ ਨੇ, ਪਰ ਜਦੋਂ ਕਸਟਮਰ ਦੀ ਡਿਮਾਂਡ ਦੇ ਉੱਪਰ ਕਸਟਮਰ ਦੇ ਅਕੋਰਡਿੰਗ ਇਹ ਪੈਕੇਜਿੰਗ ਹੁੰਦੀ ਹੈ ਤੇ ਕਸਟਮਰ ਐਕਸਟਰਾ ਪੈਸੇ ਦੇਣ ਲਈ ਰੈਡੀ ਵੀ ਹੋ ਜਾਂਦਾ ਹੈ। ਇਸ ਦੇ ਵਿੱਚ ਸੀਜ਼ਨ ਜਾਂ ਫੈਸਟੀਵਲ ਦੇ ਅਕੋਰਡਿੰਗ ਜਿਹੜੇ ਤੁਹਾਡੇ ਪ੍ਰੋਡਕਟਸ ਨੇ ਉਹਦੀ ਪੈਕੇਜਿੰਗ ਨੂੰ ਚੇਂਜ ਕਰ ਦਿੱਤਾ ਜਾਂਦਾ ਹੈ। ਅਕਸਰ ਜੇ ਤੁਸੀਂ ਨੋਟਿਸ ਕੀਤਾ ਹੋਵੇ ਤੇ ਡੇਅਰੀ ਚਾਕਲੇਟ ਵਾਲੇ ਹਰ ਵਾਰ ਆਪਣੀ ਪੈਕੇਜਿੰਗ ਨੂੰ ਫੈਸਟੀਵਲ ਦੇ ਅਕੋਰਡਿੰਗ ਚੇਂਜ ਕਰ ਦਿੰਦੇ ਨੇ। ਜੇਕਰ ਅਸੀਂ ਦੀਵਾਲੀ ਦੀ ਗੱਲ ਕਰੀਏ, ਦੀਵਾਲੀ ਵਾਲੀ ਪੈਕਿੰਗ ਆਏਗੀ, ਔਰ ਜੇ ਅਸੀਂ ਰੱਖੜੀ ਦੀ ਗੱਲ ਕਰਦੇ ਹਾਂ ਤਾਂ ਰੱਖੜੀ ਵਾਲੀ ਪੈਕਿੰਗ ਆਏਗੀ। ਇਸ ਕਰਕੇ ਸੀਜ਼ਨ ਪੈਕਿੰਗ ਕਸਟਮਰ ਨੂੰ ਆਪਣੇ ਵੱਲ ਅਟਰੈਕਟ ਕਰਦੀ ਹੈ। ਤੁਸੀਂ ਨੋਟਿਸ ਕੀਤਾ ਹੋਣਾ ਕਿ ਜਦੋਂ ਦੀਵਾਲੀ ਦੇ ਗਿਫਟ ਲੈਣ ਜਾਂਦੇ ਹੋ, ਤੁਸੀਂ ਪੈਕਿੰਗ ਵਧੀਆ ਦੇਖਦੇ ਹੋ ਤੇ ਤੁਸੀਂ ਚਾਹੇ ਉਸ ਦੇ ਵਿੱਚ ਪ੍ਰੋਡਕਟ ਚਾਹੇ ਛੋਟਾ ਵੀ ਹੋਵੇ, ਤੁਸੀਂ ਪੈਕਿੰਗ ਦੇਖ ਕੇ ਉਹ ਪ੍ਰੋਡਕਟ ਨੂੰ ਖਰੀਦ ਵੀ ਲੈਂਦੇ ਹੋ ਔਰ ਅੱਗੇ ਜਾ ਕੇ ਦੇ ਵੀ ਦਿੰਦੇ ਹੋ। ਇਸ ਕਰਕੇ ਜਿਹੜੀ ਸੀਜ਼ਨ ਪੈਕਿੰਗ ਹੈ ਤੁਹਾਡੇ ਪ੍ਰੋਡਕਟ ਨੂੰ ਇੱਕ ਤੇ ਬੂਸਟ ਦੇਗੀ, ਉਹਦੇ ਨਾਲ ਨਾਲ ਤੁਹਾਡਾ ਪ੍ਰੋਡਕਟ ਸੀਜ਼ਨ ਦੇ ਵਿੱਚ ਔਨ ਡਿਮਾਂਡ ਰਹੇਗਾ। ਜਦੋਂ ਲੋਕ ਤੁਹਾਡੇ ਪ੍ਰੋਡਕਟ ਨੂੰ ਵਧੀਆ ਪੈਕਿੰਗ ਦੇ ਵਿੱਚ ਦੇਖਣਗੇ ਤਾਂ ਉਹ ਇਹ ਵੀ ਦੇਖਣਗੇ ਕਿ ਇਸ ਪ੍ਰੋਡਕਟ ਨੂੰ ਅਗਰ ਮੈਂ ਆਪਣੇ ਫਰੈਂਡਸ ਨੂੰ ਆਪਣੇ ਸਰਕਲ ਦੇ ਵਿੱਚ ਦਿੰਦਾ ਤਾਂ ਲੋਕ ਇਸ ਨੂੰ ਹੋਰ ਵੀ ਪਸੰਦ ਕਰਨਗੇ, ਕਿਉਂਕਿ ਇਸ ਦੀ ਪੈਕਿੰਗ ਜ਼ਿਆਦਾ ਸੋਹਣੀ ਹੈ। ਆਓ ਹੁਣ ਦੋਸਤੋ, ਅਸੀਂ ਆਪਣੇ ਅਗਲੇ ਪੈਕਿੰਗ ਦੇ ਰੂਲ ਦੀ ਗੱਲ ਕਰਦੇ ਹਾਂ, ਜੋ ਹੈ ਕਿ ਪੈਕਿੰਗ ਦੇ ਵਿੱਚ ਸਿਮਿਲੈਰਿਟੀ ਨੂੰ ਰੱਖਣਾ। ਕਸਟਮਰ ਨੂੰ ਰੀਕਾਲ ਕਰਾਉਣ ਦੇ ਲਈ ਇੱਕ ਬਹੁਤ ਹੀ ਜ਼ਿਆਦਾ ਕਾਮਨ ਤੇ ਵਧੀਆ ਤਰੀਕਾ ਹੈ। ਇਸ ਦੇ ਵਿੱਚ ਤੁਸੀਂ ਆਪਣੀ ਪੈਕਿੰਗ ਨੂੰ ਰੀਸਟਾਈਲ ਜਾਂ ਰੀਨਿਊ ਕਰ ਸਕਦੇ ਹੋ, ਪਰ ਆਪਣੇ ਪ੍ਰੋਡਕਟ ਦੀ ਜਿਹੜੀ ਦਿੱਖ ਹੈ ਆਪਾਂ ਉਹਨੂੰ ਚੇਂਜ ਨਹੀਂ ਕਰ ਸਕਦੇ, ਕਿਉਂਕਿ ਬਹੁਤ ਸਾਰੇ ਕਸਟਮਰ ਐਸੇ ਹੁੰਦੇ ਨੇ ਜੋ ਤੁਹਾਡੀ ਪੈਕਿੰਗ ਕਰਕੇ ਹੀ ਤੁਹਾਡੇ ਪ੍ਰੋਡਕਟ ਨੂੰ ਜਾਣਦੇ ਨੇ। ਜਿਵੇਂ ਕਿ ਅਸੀਂ ਗੱਲ ਕਰਦੇ ਹਾਂ ਪਿਊਮਾ ਦੇ ਲੋਗੋ ਦਾ, ਲੋਕ ਉਸ ਦੇ ਲੋਗੋ ਤੋਂ ਹੀ ਜਾਣ ਲੈਂਦੇ ਨੇ ਕਿ ਇਹ ਕਿਸ ਤਰ੍ਹਾਂ ਦੇ ਪ੍ਰੋਡਕਟ ਬਣਦੇ ਨੇ ਔਰ ਕਿਸ ਤਰੀਕੇ ਦੀ ਇਹ ਕੰਪਨੀ ਹੈ, ਕਿਉਂਕਿ ਲੋਕ ਪੈਕਿੰਗ ਤੋਂ ਹੀ ਅੰਦਾਜ਼ਾ ਲਗਾਉਂਦੇ ਨੇ ਕਿ ਇਹ ਜਿਹੜਾ ਪ੍ਰੋਡਕਟ ਹੈ ਕਿਸ ਕੰਪਨੀ ਦਾ ਹੈ, ਔਰ ਇਸ ਤਰ੍ਹਾਂ ਦੀ ਜੋ ਪੈਕਿੰਗ ਹੈ ਲੋਕਾਂ ਦੇ ਮਾਈਂਡ ਦੇ ਵਿੱਚ ਬੈਠ ਜਾਂਦੀ ਹੈ ਔਰ ਲੋਕੀ ਉਸ ਚੀਜ਼ ਨੂੰ ਬਾਰ-ਬਾਰ ਪਸੰਦ ਵੀ ਕਰਦੇ ਨੇ। ਜੇਕਰ ਬਹੁਤ ਸਾਰੇ ਪ੍ਰੋਡਕਟ ਦੇ ਵਿੱਚ ਤੁਹਾਡੇ ਪ੍ਰੋਡਕਟ ਉਹਨਾਂ ਨੂੰ ਵਧੀਆ ਲੱਗਦੇ ਨੇ ਤਾਂ ਤੁਹਾਡਾ ਲੋਗੋ ਦੇਖ ਕੇ ਉਹ ਤੁਹਾਡੇ ਪ੍ਰੋਡਕਟ ਨੂੰ ਪਹਿਚਾਣ ਵੀ ਲੈਂਦੇ ਨੇ ਤੇ ਉਹ ਬਾਏ ਵੀ ਕਰਦੇ ਨੇ। ਆਓ ਹੁਣ ਦੋਸਤੋ, ਪੈਕਿੰਗ ਦੇ ਅਗਲੇ ਰੂਲ ਬਾਰੇ ਗੱਲ ਕਰਦੇ ਹਾਂ, ਜੋ ਹੈ ਕਸਟਮਰ ਨੂੰ ਸੁਵਿਧਾ ਦੇਣ ਵਾਲੇ ਬਾਕਸ ਜਾਂ ਫਿਰ ਲਿਫਾਫੇ ਬਣਾਉਣੇ। ਪੈਕਿੰਗ ਦੇ ਵਿੱਚ ਇਸ ਤਰੀਕੇ ਦਾ ਟ੍ਰੈਂਡ ਬਹੁਤ ਹੀ ਜ਼ਿਆਦਾ ਚੱਲ ਰਿਹਾ ਹੈ, ਜਿਸ ਤੋਂ ਬਹੁਤ ਹੀ ਜ਼ਿਆਦਾ ਕਸਟਮਰ ਜਿਹੜੇ ਨੇ ਅਟਰੈਕਟ ਹੁੰਦੇ ਨੇ। ਇਸ ਤਰ੍ਹਾਂ ਦੀ ਪੈਕਿੰਗ ਦੇ ਵਿੱਚ ਕਸਟਮਰ ਦਾ ਵੀ ਬਹੁਤ ਜ਼ਿਆਦਾ ਬੈਨੀਫਿਟ ਹੁੰਦਾ ਹੈ, ਕਿਉਂਕਿ ਕਸਟਮਰ ਜਦ ਇਸ ਤਰੀਕੇ ਦੀ ਪੈਕਿੰਗ ਵਾਲੇ ਪ੍ਰੋਡਕਟ ਖਰੀਦਦੇ ਨੇ ਤੇ ਉਹਨਾਂ ਨੂੰ ਵੀ ਬੈਨੀਫਿਟ ਮਿਲਦਾ ਹੈ, ਇਸ ਚੀਜ਼ ਨੂੰ ਰੀਯੂਜ਼ੇਬਿਲਟੀ 'ਚ ਲਿਆ ਸਕਦੇ ਨੇ। ਇਸ ਤਰ੍ਹਾਂ ਦੀ ਪੈਕਿੰਗ ਦੇ ਵਿੱਚ ਇੱਕ ਜ਼ਿਪਰ ਪੈਕੇਟ ਬਹੁਤ ਵੱਡੀ ਐਗਜ਼ਾਮਪਲ ਹੈ। ਪਹਿਲਾਂ ਜਿੱਥੇ ਲੋਕ ਜਦੋਂ ਨਮਕੀਨ ਨੂੰ ਖਰੀਦਦੇ ਸੀ, ਅੱਧਾ ਖਾਣ ਤੋਂ ਬਾਅਦ ਲੋਕੀ ਉਸ ਦੇ ਉੱਪਰ ਰਬੜ ਚੜਾਉਂਦੇ ਸੀਗੇ, ਪਰ ਹੁਣ ਲੋਕਾਂ ਦੀ ਫੈਸਿਲਿਟੀ ਦੇ ਅਕੋਰਡਿੰਗ ਜਦੋਂ ਕੰਪਨੀ ਨੇ ਜ਼ਿੱਪਰ ਉੱਪਰ ਦੇ ਦਿੱਤੇ ਤੇ ਲੋਕਾਂ ਨੂੰ ਵੀ ਇਸ ਚੀਜ਼ ਦੀ ਫੈਸਿਲਿਟੀ ਮਿਲੀ ਔਰ ਜ਼ਿੱਪਰ ਵਾਲੇ ਪੈਕੇਟ ਲੋਕਾਂ ਨੇ ਖਰੀਦਣੇ ਵੀ ਸ਼ੁਰੂ ਕੀਤੇ। ਇਸ ਚੀਜ਼ ਦੇ ਨਾਲ ਕੰਪਨੀ ਵਾਲਿਆਂ ਦੀ ਸੇਲ ਵੀ ਵਧੀ, ਕਿਉਂਕਿ ਲੋਕਾਂ ਦੇ ਪ੍ਰੋਡਕਟ ਦੀ ਸੇਫਟੀ ਆਫਟਰ ਯੂਜ਼ ਵੀ ਪ੍ਰੋਪਰ ਹੋ ਰਹੀ ਹੈ। ਲੋਕ ਆਪਣੀ ਖੇਚਲ ਨੂੰ ਬਚਾਉਣ ਲਈ, ਆਪਣੇ ਪ੍ਰੋਡਕਟ ਨੂੰ ਬਚਾਉਣ ਦੇ ਲਈ ਇਸ ਤਰ੍ਹਾਂ ਦੀ ਪੈਕਿੰਗ ਵਾਲੇ ਪ੍ਰੋਡਕਟ ਜ਼ਿਆਦਾ ਖਰੀਦਦੇ ਨੇ, ਤਾਂ ਕਿ ਰੀਯੂਜ਼ੇਬਿਲਟੀ ਦੇ ਵਿੱਚ ਉਹਨਾਂ ਦੇ ਪ੍ਰੋਡਕਟ ਆ ਸਕਣ ਔਰ ਬਾਰ-ਬਾਰ ਉਹ ਚੀਜ਼ ਨੂੰ ਵਰਤ ਕੇ ਆਪਣੀ ਚੀਜ਼ ਨੂੰ ਹੰਢਾ ਸਕਣ। ਇਸੇ ਤਰੀਕੇ ਦੇ ਨਾਲ ਪਿਊਮਾ ਨੇ ਵੀ ਇੱਕ ਆਪਣੀ ਸਟ੍ਰੈਟਜੀ ਲਗਾਈ ਸੀ, ਜਿਸ ਦੇ ਵਿੱਚ ਕਲੇਵਰ ਲਿਟਲ ਬੈਗ ਬਣਾਏ ਸੀ, ਜਿਸ ਦੇ ਵਿੱਚ ਆਪਣੇ ਸ਼ੂਜ਼ ਨੂੰ ਵੀ ਰੱਖਿਆ ਜਾ ਸਕਦਾ ਸੀ ਔਰ ਇਸ ਦੇ ਨਾਲ ਨਾਲ ਫੜਨ ਵਾਲੇ ਲਿਫਾਫੇ ਦਾ ਵੀ ਉਹ ਕੰਮ ਕਰਦਾ ਸੀ, ਜੋ ਕਿ ਦੇਖਣ ਨੂੰ ਵੀ ਬਹੁਤ ਅਟਰੈਕਟਿਵ ਲੱਗਦਾ ਸੀ ਔਰ ਲੋਕ ਉਸ ਨੂੰ ਕੈਰੀ ਵੀ ਕਰਦੇ ਸਨ। ਦੋਸਤੋ, ਇਹਨਾਂ ਪੈਕਿੰਗ ਤੋਂ ਇਲਾਵਾ ਬਹੁਤ ਸਾਰੀਆਂ ਮਾਰਕੀਟ ਦੇ ਵਿੱਚ ਐਸੀਆਂ ਪੈਕਿੰਗਸ ਨੇ ਜਿਹੜੇ ਪ੍ਰੋਡਕਟ ਦੀ ਸੇਲ ਨੂੰ ਡਬਲ ਕਰ ਦਿੰਦੀਆਂ ਨੇ ਔਰ ਲੋਕ ਸਿਰਫ ਪੈਕਿੰਗ ਕਰਕੇ ਉਹ ਪ੍ਰੋਡਕਟ ਨੂੰ ਲੈਣਾ ਪਸੰਦ ਵੀ ਕਰਦੇ ਨੇ। ਜਿਵੇਂ ਬੈਂਬੂ ਪਰਫਿਊਮ ਦੀ ਬੋਟਲ ਪੂਰੀ ਦੀ ਪੂਰੀ ਬੈਂਬੂ ਦੀ ਸ਼ੇਪ ਵਰਗੀ ਬਣਾਈ ਹੋਈ ਹੈ। ਜੇਕਰ ਅਸੀਂ ਕੇਕ ਦੀ ਗੱਲ ਕਰਦੇ ਹਾਂ ਤੇ ਕੇਕ ਦੇ ਡੱਬੇ ਵੀ ਇਸੇ ਤਰੀਕੇ ਦੇ ਬਣਾਏ ਗਏ ਨੇ ਕਿ ਲੋਕ ਉਸ ਨੂੰ ਆਰਾਮ ਦੇ ਨਾਲ ਕੈਰੀ ਕਰ ਸਕਣ, ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਬਿਨਾਂ ਕੇਕ ਨੂੰ ਖਰਾਬ ਕੀਤੇ ਲੈ ਜਾ ਸਕਣ। ਚਾਕਲੇਟਸ ਨੂੰ ਟੈਡੀ ਦੀ ਸ਼ੇਪ ਵਿੱਚ ਭਰ ਦਿੱਤਾ ਜਾਂਦਾ, ਜਿਸ ਦੇ ਨਾਲ ਨਾਲ ਬੱਚੇ ਨੂੰ ਚਾਕਲੇਟ ਵੀ ਮਿਲ ਜਾਂਦੀਆਂ ਨੇ, ਟੈਡੀ ਖੇਡਣ ਨੂੰ ਵੀ ਮਿਲ ਜਾਂਦਾ ਹੈ। ਇੱਕ ਪੰਥ ਦੋ ਕਾਜ। ਇਸੇ ਤਰੀਕੇ ਦੇ ਨਾਲ ਅਸੀਂ ਜੇ ਗੱਲ ਕਰਦੇ ਹਾਂ ਤੇ ਟੋਮੈਟੋ ਦੀ ਇੱਕ ਕੰਪਨੀ ਹੈ ਜਿਸ ਨੇ ਆਪਣੇ ਢੱਕਣ ਨੂੰ ਪੂਰਾ ਟੋਮੈਟੋ ਵਰਗਾ ਬਣਾ ਰੱਖਿਆ ਹੈ, ਜਿਸ ਕਰਕੇ ਲੋਕ ਅਟਰੈਕਟਿਵ ਵੀ ਹੁੰਦੇ ਨੇ ਔਰ ਲੋਕ ਇਸ ਨੂੰ ਖਰੀਦਦੇ ਵੀ ਨੇ। ਇਹਨਾਂ ਐਗਜ਼ਾਮਪਲ ਦੇ ਨਾਲ ਬਹੁਤ ਸਾਰੀਆਂ ਐਗਜ਼ਾਮਪਲ ਨੇ ਜਿਨ੍ਹਾਂ ਨੇ ਪ੍ਰੋਡਕਟ ਦੀ ਸੇਲ ਨੂੰ ਇਨਕਰੀਜ਼ ਕੀਤਾ ਹੈ ਔਰ ਇਸ ਦੇ ਨਾਲ ਨਾਲ ਮਾਰਕੀਟ ਦੇ ਵਿੱਚ ਇੱਕ ਇੰਪ੍ਰੈਸ਼ਨ ਵੀ ਕ੍ਰੀਏਟ ਕੀਤਾ ਹੈ। ਇਸ ਦੇ ਵਿੱਚ ਸਭ ਤੋਂ ਵੱਡੀ ਐਗਜ਼ਾਮਪਲ ਹੈ ਐਪਲ। ਜਦੋਂ ਐਪਲ ਦਾ ਨਵਾਂ ਨਵਾਂ ਫੋਨ ਆਇਆ ਸੀ ਤੇ ਲੋਕ ਉਸ ਦੇ ਡੱਬਿਆਂ ਨੂੰ ਸੰਭਾਲ ਸੰਭਾਲ ਕੇ ਰੱਖਦੇ ਸੀ ਔਰ ਜੇ ਅੱਜ ਵੀ ਤੁਸੀਂ ਐਪਲ ਦਾ ਫੋਨ ਲੈਂਦੇ ਹੋ ਤਾਂ ਉਸ ਦੀ ਪੈਕੇਜਿੰਗ ਨੂੰ ਸੰਭਾਲ ਕੇ ਰੱਖਦੇ ਹੋ, ਕਿਉਂਕਿ ਉਸ ਦੀ ਪੈਕੇਜਿੰਗ ਇੱਕ ਇੰਨੀ ਵਧੀਆ ਲੈਵਲ ਦੀ ਹੈ ਕਿ ਲੋਕ ਕਹਿੰਦੇ ਕਿ ਯਾਰ, ਇਹ ਸਾਡੇ ਕੋਲ ਪਈ ਰਹਿਣੀ ਚਾਹੀਦੀ ਹੈ। ਔਰ ਜੇ ਤੁਸੀਂ ਇਸ ਤਰੀਕੇ ਦੀ ਸਟ੍ਰੈਟਜੀ ਨੂੰ ਆਪਣੇ ਪ੍ਰੋਡਕਟ ਦੇ ਵਿੱਚ, ਆਪਣੇ ਬਿਜ਼ਨਸ ਦੇ ਵਿੱਚ ਵਰਤਦੇ ਹੋ ਤੇ ਮੈਂ ਕਹਿੰਦਾ ਕਿ ਤੁਹਾਡੀ ਸੇਲ ਜੋ 100% ਗਰੋਥ ਦੇ ਨਾਲ ਜ਼ਰੂਰ ਆਏਗੀ। ਤੁਸੀਂ ਵੀ ਕਮੈਂਟ ਕਰਕੇ ਅਜਿਹੇ ਪ੍ਰੋਡਕਟ ਦਾ ਨਾਮ ਦੱਸ ਸਕਦੇ ਹੋ ਜਿਸ ਦੀ ਤੁਹਾਨੂੰ ਪੈਕੇਜਿੰਗ ਬਹੁਤ ਅੱਛੀ ਲੱਗਦੀ ਹੈ, ਜਿਸ ਨੇ ਗਰੋਥ ਵੀ ਕੀਤੀ ਹੈ ਸਿਰਫ ਪੈਕਿੰਗ ਕਰਕੇ। ਅੱਜ ਦੀ ਮੈਂ ਵੀਡੀਓ ਸਿਰਫ ਇਸ ਕਰਕੇ ਬਣਾਈ ਹੈ, ਸਾਰੀ ਦੀ ਸਾਰੀ ਪੈਕਿੰਗ ਦੀਆਂ ਐਗਜ਼ਾਮਪਲਸ ਮੈਂ ਤੁਹਾਨੂੰ ਇਸ ਕਰਕੇ ਦਿੱਤੀਆਂ ਨੇ ਤਾਂ ਕਿ ਤੁਸੀਂ ਪੈਕਿੰਗ ਦੀ ਜਿਹੜੀ ਪਾਵਰ ਹੈ ਉਹ ਸਮਝ ਸਕੋ। ਤੁਹਾਨੂੰ ਇਹ ਪਤਾ ਚੱਲ ਸਕੇ ਕਿ ਜੇ ਤੁਸੀਂ ਪੈਕਿੰਗ ਵਧੀਆ ਕਰ ਸਕਦੇ ਹੋ ਤਾਂ ਤੁਸੀਂ ਜਿਹੜੀ ਪ੍ਰੋਡਕਟ ਦੀ ਵੈਲਿਊ ਸਪੋਜ਼ ਕਰੋ ਕਿ 10 ਰੁਪਏ ਦੀ ਹੈ, ਉਸ ਦੀ ਤੁਸੀਂ ਪੈਕਿੰਗ ਕਰਕੇ 20 ਰੁਪਏ ਵੀ ਲੈ ਸਕਦੇ ਹੋ ਔਰ ਕਸਟਮਰ ਨੂੰ ਕਦੀ ਵੀ ਉਹ ਮਹਿੰਗਾ ਨਹੀਂ ਲੱਗਦਾ, ਕਿਉਂਕਿ ਉਸ ਦੀ ਡਿਮਾਂਡ ਦਾ ਉਸ ਦੇ ਅਕੋਰਡਿੰਗ ਇਹ ਪ੍ਰੋਡਕਟ ਉਹਨੂੰ ਮਿਲ ਰਿਹਾ ਹੈ। ਦੋਸਤੋ, ਕਈ ਸਾਡੇ ਕੋਲ ਅਜਿਹੇ ਬਿਜ਼ਨਸ ਵਾਲੇ ਬੰਦੇ ਹੋਣਗੇ ਜਿਨ੍ਹਾਂ ਦੇ ਬਹੁਤ ਹੀ ਵਧੀਆ ਕੁਆਲਿਟੀ ਵਾਲੇ ਪ੍ਰੋਡਕਟ ਹੋਣਗੇ, ਪਰ ਉਹ ਸਿਰਫ ਪੈਕਿੰਗ ਕਰਕੇ ਪਿੱਛੇ ਰਹਿ ਗਏ ਹੋਣਗੇ ਜਾਂ ਫਿਰ ਆਪਣੇ ਆਪ ਨੂੰ ਅਪਗ੍ਰੇਡ ਨਹੀਂ ਕਰ ਪਾਏ। ਮੈਂ ਕਹੂੰਗਾ ਕਿ ਉਹਨਾਂ ਦੇ ਬੱਚਿਆਂ ਵਾਲੀ ਅੱਜ ਨਵੀਂ ਜਨਰੇਸ਼ਨ ਆ ਗਈ ਹੈ, AI ਦੀ ਜਨਰੇਸ਼ਨ ਆ ਗਈ ਹੈ।